ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ ਦੋਸਤੋ ਅੱਜ ਆਪਾਂ ਹੋਲੋ ਅਰਥ ਥਿਅਰੀਜ਼ ਦੇ ਬਾਰੇ ਗੱਲ ਕਰਾਂਗੇ। ਹੋਲੋ ਅਰਥ ਜਿਹੜਾ ਹੈ, ਉਹਨੂੰ Inner-Earth Worlds ਵੀ ਕਿਹਾ ਜਾਂਦਾ ਹੈ, ਯਾਨੀ ਧਰਤੀ ਦੇ ਅੰਦਰ ਇਹ ਮੰਨਿਆ ਜਾਂਦਾ ਵੀ ਇੱਕ ਅਲੱਗ ਹੀ ਸੰਸਾਰ ਵਸਿਆ ਹੋਇਆ, ਜਿਹਦੇ 'ਚ ਕਿ ਪੁਰਾਤਨ ਸੱਭਿਅਤਾਵਾਂ ਰਹਿੰਦੀਆਂ ਨੇ। ਮਨੁੱਖ ਦੇ ਸਿਆਣੇ ਉਹ ਬਜ਼ੁਰਗ ਅੰਦਰ ਰਹਿੰਦੇ ਨੇ ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਪੁਰਾਣੇ ਨੇ, ਜਿਹੜੇ ਕਿਸੇ ਕਾਰਨ ਕਰਕੇ ਧਰਤੀ ਦੀ ਸਤ੍ਹਾ ਤੋਂ ਅੰਦਰੂਨੀ ਗੁਫਾਵਾਂ ਤੇ ਸੁਰੰਗਾਂ ਵਾਲੀ ਦੁਨੀਆ 'ਚ ਚਲੇ ਗਏ। ਉਹਦੇ ਕਾਰਨ ਉੱਥੇ ਰਹਿੰਦੇ ਨੇ ਉਹ, ਤੇ ਇਨਸਾਨੀਅਤ ਦੇ ਗਾਰਡੀਅਨਸ, ਇਨਸਾਨੀਅਤ ਦੇ ਮਾਸਟਰਸ ਤੇ ਇਨਸਾਨੀਅਤ ਦੇ ਰਖਵਾਲੇ ਉਹਨਾਂ ਨੂੰ ਮੰਨਿਆ ਜਾਂਦਾ। ਉਹ ਸਮੇਂ ਤੋਂ ਸਮੇਂ ਇਨਸਾਨੀਅਤ ਨੂੰ ਸੇਧ ਦੇਣ ਦੇ ਲਈ ਬਾਹਰ ਵੀ ਆਉਂਦੇ ਰਹਿੰਦੇ ਨੇ। ਉਹਨਾਂ ਦੀ ਟੈਕਨੋਲੋਜੀ ਆਪਣੇ ਤੋਂ ਪੁਰਾਣੀਆਂ ਸੱਭਿਅਤਾਵਾਂ ਹੋਣ ਕਰਕੇ ਕਾਫੀ ਐਡਵਾਂਸ ਮੰਨੀ ਜਾਂਦੀ ਹੈ ਤੇ ਉਹਨਾਂ ਦਾ ਅਧਿਆਤਮਿਕ ਪੱਧਰ ਬਹੁਤ ਜ਼ਿਆਦਾ ਉੱਚਾ ਮੰਨਿਆ ਜਾਂਦਾ। ਇਹਦੇ ਦੁਨੀਆ ਭਰ ਦੇ ਵਿੱਚ ਇਹਦੇ ਬਾਰੇ ਬਹੁਤ ਸਾਰੇ ਉਲੇਖ, ਬਹੁਤ ਸਾਰੀਆਂ ਖੋਜਾਂ, ਬਹੁਤ ਸਾਰੇ ਗ੍ਰੰਥ, ਬਹੁਤ ਸਾਰੇ ਲੋਕਲ ਦੰਤ ਕਥਾਵਾਂ ਦੇ ਵਿਸ਼ਵਾਸ, ਸਾਰਾ ਕੁਝ ਮਿਲਦਾ। ਸੋ ਦੋਸਤੋ, ਸਾਰੇ ਦੋਸਤ ਵੱਧ ਤੋਂ ਵੱਧ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਸਾਡਾ YouTube channel Adrishyam ਪੰਜਾਬੀ ਸਬਸਕ੍ਰਾਈਬ ਕਰਨ ਦੀ ਖੇਚਲ ਕਰੋ। ਸੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦੋਸਤੋ, ਹੋਲੋ ਅਰਥ ਥਿਅਰੀ ਜਿਹੜੀ ਹੈ, ਜਿਹਨੂੰ ਆਪਾਂ ਕਹਿ ਦਈਏ ਖੋਖਲੀ ਧਰਤੀ ਦੀ ਵਿਚਾਰਧਾਰਾ, ਇਹ ਜਿਹੜੀ ਹੈ ਐਡਮੰਡ ਹੇਲੀ ਨਾਮ ਦਾ ਇੱਕ ਸਾਇੰਟਿਸਟ ਹੈ, ਜਿਹਨੂੰ ਆਪਾਂ ਪੂੰਛਲ ਤਾਰਾ ਜਾਂ ਧੂਮਕੇਤੂ ਤਾਰੇ ਦੇ ਪਰਿਕਰਮਾ ਪੰਧ ਦੇ ਨਾਲ ਜੋੜ ਕੇ ਜਾਣਦੇ ਹਾਂ, ਕਿਉਂਕਿ ਉਹਨੇ ਪਰਿਕਰਮਾ ਪੰਧ ਜਿਹੜਾ ਇਹ ਧੂਮਕੇਤੂ ਤਾਰੇ ਦਾ ਦੱਸਿਆ ਸੀਗਾ। ਉਹਦੇ ਬਾਰੇ, ਉਹਦੇ ਕਰਕੇ ਇਹ ਜਿਹੜਾ ਵਿਗਿਆਨਿਕ ਕਾਫੀ ਮਸ਼ਹੂਰ ਹੈ। ਐਡਮੰਡ ਹੇਲੀ ਇਹਦਾ ਨਾਮ ਹੈ। ਉਹਨੂੰ Halley's Comet ਕਹਿ ਦਿੰਦੇ ਨੇ, ਜਿਹੜਾ ਧੂਮਕੇਤੂ, ਯਾਨੀ ਧੂਮਕੇਤੂ ਦਾ ਪਰਿਕਰਮਾ ਪੰਧ ਉਹਨੇ ਦੱਸਿਆ ਸੀਗਾ। ਸੋ ਉਸੇ ਵਿਗਿਆਨਕ ਨੇ ਉੱਨੀ ਸੋਲਾਂ ਸੌ ਬਾਨਵੇਂ ਦੇ ਵਿੱਚ ਉਸ ਬੰਦੇ ਨੇ ਇੱਕ ਥਿਅਰੀ ਪੇਸ਼ ਕੀਤੀ, ਇੱਕ ਧਾਰਨਾ ਦਿੱਤੀ ਕਿ ਧਰਤੀ ਦੇ ਅੰਦਰ ਵੀ ਜਿਹੜਾ ਰਹਿਣ ਦੇ ਲਾਇਕ ਬਹੁਤ ਵੱਡੀਆਂ ਕਈ ਜਗ੍ਹਾਵਾਂ ਨੇ, ਕਈ ਥਾਵਾਂ ਨੇ। ਉਹ ਇਸ ਕਰਕੇ ਉਹ ਕਹਿੰਦਾ ਵੀ ਇਹ ਧਰਤੀ ਅੰਦਰੋਂ ਖੋਖਲੀ ਹੈ ਤੇ ਜਿਵੇਂ ਬਾਹਰ ਇੱਕ ਸੂਰਜ ਹੈ, ਐਵੇਂ ਹੀ ਧਰਤੀ ਦੇ ਵਿਚਾਲੇ ਇੱਕ ਬਹੁਤ ਜ਼ਿਆਦਾ ਤਾਪਮਾਨ ਵਾਲੀ ਗੋਲ ਕੋਰ ਹੈ, ਯਾਨੀ ਇੱਕ ਇਹੋ ਜਿਹੀ ਗੋਲ ਘੇਰੇ ਵਾਲੀ ਪਰਤ ਹੈ ਜਿਹੜੀ ਸੂਰਜ ਵਾਂਗੂ ਐਨਰਜੀ ਸੋਰਸ ਦਾ ਕੰਮ ਕਰਦੀ ਹੈ। ਤੇ ਧਰਤੀ ਦੇ ਅੰਦਰ ਜਿਹੜੀਆਂ ਖਾਲੀ ਥਾਵਾਂ ਨੇ, ਜਿਹੜੀ ਧਰਤੀ ਅੰਦਰੋਂ ਖੋਖਲੀ ਹੈ, ਉਹ ਕੰਸੈਂਟਰਿਕ ਰਿੰਗਸ ਨੇ, ਉਹ ਘੇਰੇ ਨੇ ਜਿਹੜੇ ਇੱਕ ਦੂਜੇ ਨੂੰ ਕਈ ਥਾਵਾਂ ਤੋਂ ਕੱਟਦੇ ਨੇ।
ਵੀ ਧਰਤੀ ਦੇ ਅੰਦਰ ਬਹੁਤ ਸਾਰੇ ਖਾਲੀ ਥਾਵਾਂ ਦੇ ਘੇਰੇ ਜੇ ਗੋਲੇ ਜੇ ਬਣੇ ਹੋਏ ਨੇ, ਉਹ ਪਿਆਜ਼ ਦੀਆਂ ਲੇਅਰਸ ਵਾਂਗੂ ਇੱਕ ਦੂਜੇ ਨੂੰ ਵਿੱਚੋਂ ਵਿੱਚੋਂ ਕੱਟਦੇ ਵੀ ਨੇ। ਉਹ ਜਿੱਥੋਂ ਜਿੱਥੋਂ ਘੇਰੇ ਇੱਕ ਦੂਸਰੇ ਨੂੰ ਕੱਟਦੇ ਨੇ, ਉੱਥੇ ਤੋਂ ਵਿਚਾਲੇ ਜਿਹੜੀ ਖਾਲੀ ਥਾਂ ਏ, ਉਹਦਾ ਕਹਿਣਾ ਸੀ ਕਿ ਉਹ ਇਨਸਾਨ ਦੇ ਰਹਿਣ ਲਾਇਕ ਜਾਂ ਜੀਵਾਂ ਦੇ ਰਹਿਣ ਲਾਇਕ ਥਾਵਾਂ ਨੇ। ਉੱਥੇ ਦਾ ਜਿਹੜਾ ਵਾਤਾਵਰਣ ਹੈ ਬਹੁਤ ਅੱਛਾ ਹੈ ਤੇ ਇਸ ਲਾਇਕ ਹੈ ਜਿਹਦੇ ਵਿਚਾਲੇ ਰਿਹਾ ਜਾ ਸਕਦਾ ਹੈ, ਕੋਈ ਵੀ ਇਨਸਾਨ ਉਹਦੇ ਵਿਚਾਲੇ ਰਹਿ ਸਕਦਾ ਹੈ ਜਾਂ ਕੋਈ ਵੀ ਪ੍ਰਜਾਤੀਆਂ ਉਹਦੇ ਵਿਚਾਲੇ ਰਹਿ ਸਕਦੀਆਂ ਨੇ। ਇਹ ਥਿਊਰੀ ਜਿਹੜੀ ਹੈ ਐਡਮੰਡ ਹੇਲੀ ਨੇ ਸੋਲਾਂ ਸੌ ਬਾਨਵੇਂ ਦੇ ਵਿੱਚ ਪੇਸ਼ ਕੀਤੀ ਸੀ। ਫਿਰ ਆਪਾਂ ਇੱਕ ਸੁਣਦੇ ਹਾਂ ਵੀ ਅਠਾਰਾਂ ਸੌ ਅਠਾਸੀ ਦੇ ਵਿੱਚ ਜਿਹੜੀ ਹੈਲੇਨਾ ਬਲਾਵਤਸਕੀ ਨਾਮ ਦੀ ਇੱਕ ਬਹੁਤ ਤਗੜੀ ਫਿਲਾਸਫਰ ਹੋਈ, ਜਿਹੜੀ ਕਿ ਥਿਓਸੋਫੀਕਲ ਸੁਸਾਇਟੀ ਜਿਹੜੀ ਹੈ ਉਹਦੀ ਹੈੱਡ ਬਣੀ ਉਸ ਸਮੇਂ ਤੇ। ਉਹਨੇ ਬਹੁਤ ਜ਼ਿਆਦਾ ਇੱਕ ਇਸ ਗੱਲ ਤੇ ਜ਼ੋਰ ਦਿੱਤਾ ਵੀ ਜਿਹੜੀਆਂ ਸਾਡੀਆਂ ਰੂਟ ਰੇਸਿਸ ਨੇ ਜਾਂ ਜਿਹੜੀਆਂ ਸਾਡੀਆਂ ਬੀਜ ਨਸਲਾਂ ਨੇ, ਜਿਨ੍ਹਾਂ ਤੋਂ ਇਨਸਾਨ ਇਸ ਰੂਪ ਦੇ ਵਿੱਚ ਪਹੁੰਚਿਆ, ਹੌਲੀ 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 ਡੀ ਐਨ ਏ ਦੇ ਵਿੱਚ ਡਿਵੈਲਪਮੈਂਟ ਹੋ ਕੇ, ਵਿਕਸਿਤ ਹੋ ਕੇ, ਉਹਨੇ ਇੱਕ ਸੀਕ੍ਰੇਟ ਡਾਕਟਰਾਈਨ ਨਾਮ ਦੀ ਕਿਤਾਬ ਲਿਖੀ, ਜਿਹਦੇ ਵਿੱਚ ਉਹਨੇ ਜ਼ਮੀਨ ਦੇ ਅੰਦਰ ਵਸਦੀਆਂ ਪ੍ਰਜਾਤੀਆਂ ਨੂੰ ਹੀ ਸਾਡੇ ਵੱਡੇ ਵਡੇਰੇ ਦੱਸਿਆ ਦੱਸਿਆ ਕਿ ਅਸੀਂ ਉਹਨਾਂ ਤੋਂ ਹੀ ਸਾਰਿਆਂ ਤੋਂ ਪੈਦਾ ਹੋਏ ਹਾਂ। ਤੇ ਇਹ ਸਿਧਾਂਤ ਉਹਦਾ, ਉਹ ਰੂਸ ਦੀ ਰਹਿਣ ਵਾਲੀ ਸੀਗੀ, ਹੈਲੇਨਾ ਬਲਾਵਤਸਕੀ ਉਹਦਾ ਨਾਮ ਹੈ, ਤੇ ਉਹ ਬਹੁਤ ਜ਼ਿਆਦਾ ਉਹਦਾ ਜਿਹੜਾ ਇਹ ਸੀਕ੍ਰੇਟ ਡਾਕਟਰਾਈਨ ਬਹੁਤ ਮਸ਼ਹੂਰ ਹੋਇਆ ਦੁਨੀਆ ਭਰ ਦੇ ਵਿੱਚ। ਇਹਨੂੰ ਰੂਟ ਰੇਸਿਸ ਦੇ ਬਾਰੇ ਦੇ ਵਿੱਚ ਡਾਕਟਰਾਈਨ ਕਿਹਾ ਜਾਂਦਾ ਹੈ। ਫਿਰ ਜਿਹੜਾ ਇੱਕ ਬੜੀ ਅਜੀਬ ਜੀ ਗੱਲ ਹੋਈ, ਇੱਕ ਫਰਾਂਸ ਦਾ ਬੰਦਾ ਸੀਗਾ ਅਲੈਗਜ਼ਾਂਦਰੇ ਅਲੈਗਜ਼ਾਂਦਰੇ ਸੈਂਟੀਏਵਸ, ਉਹਦਾ ਨਾਮ ਅਲੈਗਜ਼ਾਂਦਰੇ ਸੈਂਟੀਏਵਸ ਸੀਗਾ। ਉਹਨੇ ਇੱਕ ਬਹੁਤ ਜ਼ਿਆਦਾ ਲਿਖਿਆ, ਜਿਹਦੇ ਤੇ ਸਭ ਤੋਂ ਵੱਧ ਅਲੈਗਜ਼ਾਂਦਰੇ ਸੈਂਟੀਏਵਸ ਨੇ ਲਿਖਿਆ। ਉਹ ਫਰਾਂਸ ਦਾ ਰਹਿਣ ਵਾਲਾ ਸੀਗਾ ਤੇ ਪੈਰਿਸ ਦੇ ਵਿੱਚ ਰਹਿੰਦਾ ਸੀ। ਹੋਇਆ ਕੀ ਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਣ ਤੋਂ ਬਾਅਦ ਇੱਕ ਬੰਦਾ ਇੱਥੇ ਤੋਂ ਭਾਰਤ ਤੋਂ ਪੈਰਿਸ ਗਿਆ, ਜਿਹਦਾ ਨਾਮ ਸੀਗਾ ਹਾਜੀ ਸ਼ਰੀਫ। ਉਹ ਆਪਣਾ ਮਤਲਬ ਉਹਦਾ ਜਾਲੀ ਨਾਮ ਸੀਗਾ, ਉਹਨੂੰ ਯੁਵਰਾਜ ਹਾਜੀ ਸ਼ਰੀਫ ਕਿਹਾ ਜਾਂਦਾ ਸੀ। ਉਹਨੇ ਉੱਥੇ ਪੈਰਿਸ ਦੇ ਵਿੱਚ ਪੰਛੀਆਂ ਦੀ ਦੁਕਾਨ ਖੋਲ੍ਹੀ ਇੱਕ, ਤੇ ਨਾਲੋਂ ਨਾਲ ਉਹ ਪੂਰਬੀ ਭਾਸ਼ਾਵਾਂ ਸਿਖਾਉਣ ਲੱਗ ਪਿਆ। ਤਾਂ ਇਹ ਜਿਹੜਾ ਅਲੈਗਜ਼ਾਂਦਰੇ ਸੈਂਤੇਵ ਸੀਗਾ, ਇਹ ਉਹਦੇ ਕੋਲ ਪੂਰਬੀ ਭਾਸ਼ਾਵਾਂ ਸਿੱਖਣ ਲੱਗ ਪਿਆ, ਉਹ ਇਹਨੂੰ ਸੰਸਕ੍ਰਿਤ ਸਿਖਾਉਣ ਲੱਗ ਪਿਆ। ਪਰ ਵਿੱਚ ਵਿੱਚ ਉਹ ਕੁਝ ਇਹੋ ਜਿਹੇ ਅੱਖਰ ਲਿਖਦਾ ਸੀ ਜਾਂ ਬੋਲਦਾ ਵੀ ਸੀ ਜਾਂ ਇਹੋ ਜਿਹੇ ਸਕ੍ਰਿਪਚਰਸ ਗ੍ਰੰਥਾਂ ਦਾ ਉਲੇਖ ਕਰਦਾ ਸੀ ਜਿਹੜੇ ਕਿ ਪ੍ਰੀ ਐਡਮਾਈਟ ਭਾਸ਼ਾ ਦੇ ਸੀਗੇ, ਜਿਹੜੀ ਜਿਹਨੂੰ ਬ੍ਰਿਟੇਨੀਅਨ ਭਾਸ਼ਾ ਕਹਿੰਦੇ ਨੇ, ਜਿਹੜੀ ਛੇ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਦੱਸੀ ਜਾਂਦੀ ਹੈ। ਇਸ ਭਾਸ਼ਾ ਨੂੰ ਜਾਣਨ ਵਾਲੇ ਬਹੁਤ ਘੱਟ ਸੰਸਾਰ 'ਚ ਬੰਦੇ ਨੇ ਤੇ ਮੰਨਿਆ ਜਾਂਦਾ ਹੈ ਵੀ ਇਹਨੂੰ ਜਾਣਨ ਵਾਲੇ ਜ਼ਿਆਦਾਤਰ ਬੰਦੇ ਜਿਹੜੇ ਨੇ ਉਹ ਧਰਤੀ ਦੇ ਅੰਦਰ ਵਾਲੀ ਦੁਨੀਆ 'ਚ ਸ਼ਿਫਟ ਹੋ ਗਏ।
ਹੁਣ ਧਰਤੀ ਦੇ ਅੰਦਰ ਵਾਲੀ ਦੁਨੀਆ ਦੇ ਬਾਰੇ ਆਪਾਂ ਵੱਖ-ਵੱਖ ਜਗ੍ਹਾ ਤੇ ਕਿੰਨੇ ਉਲੇਖ ਪੜ੍ਹਦੇ ਹਾਂ। ਤਿੱਬਤ ਦੇ ਜਿਹੜੇ ਭਿਕਸ਼ੂ ਨੇ ਉਹਨਾਂ ਦੇ ਧਰਮ ਗ੍ਰੰਥਾਂ ਦੇ ਵਿੱਚ ਵੀ, ਉਹਨਾਂ ਦੇ ਵਿਸ਼ਵਾਸਾਂ ਦੇ ਵਿੱਚ ਵੀ, ਭਾਰਤ ਦੇ ਜਿੰਨੇ ਵੀ ਸੰਤ ਨੇ ਉਹ ਗੱਲ ਕਰਦੇ ਨੇ ਹਿਮਾਲਿਆ ਦੀ ਗੋਦ ਦੇ ਵਿੱਚ ਇਸ ਤਰ੍ਹਾਂ ਦੀ ਧਰਤੀ ਦੇ ਹੋਣ ਦੀ। ਤਾਂ ਜਿਹੜੀਆਂ ਧਰਤੀ ਦੇ ਅੰਦਰ ਵਸੀਆਂ ਹੋਈਆਂ ਪ੍ਰਜਾਤੀਆਂ ਨੇ ਉਹਨਾਂ ਦੇ ਬਾਰੇ ਦੇ ਵਿੱਚ ਫਿਰ ਉੱਨੀ ਸਦ ਉੱਨੀਵੀਂ ਸਦੀ ਦੇ ਅੰਤ ਦੇ ਵਿੱਚ ਤੇ ਵੀਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਇੱਕ ਜੌਨ ਕੀਵਜ਼ ਨਾਮ ਦਾ, ਜੌਨ ਕੀਵਜ਼ ਸਿਮਜ਼ ਨਾਮ ਦਾ ਬੰਦਾ ਹੋਇਆ, ਜਿਹੜਾ ਕਿ ਮਿਲਟਰੀ ਦਾ ਹਿਸਟੋਰੀਅਨ ਸੀਗਾ। ਉਹਨੇ ਤਾਂ ਕਿਉਂਕਿ ਉਹ ਜੀਓਲੋਜਿਸਟ ਵੀ ਸੀਗਾ, ਭੂ ਵਿਗਿਆਨੀ ਸੀਗਾ, ਤਾਂ ਉਹਨੇ ਧਰਤੀ ਅੰਦਰਲੀਆਂ ਸਭਿਅਤਾਵਾਂ ਤੇ ਫਾਰਮਲ ਖੋਜ ਸ਼ੁਰੂ ਕੀਤੀ ਤੇ ਹਿੰਦੂ ਧਰਮ ਦੇ ਵਿਸ਼ਨੂੰ ਪੁਰਾਣ ਦੇ ਵਿੱਚ Agartha ਵਜੋਂ, Agartha ਨਾਮ ਨਾਲ ਅੰਦਰੂਨੀ ਧਰਤੀ ਦਾ ਜ਼ਿਕਰ ਆਇਆ ਤੇ ਕਿਹਾ ਗਿਆ ਵੀ ਜਿਹੜਾ ਹਿੰਦੂਆਂ ਦਾ ਆਉਣ ਵਾਲਾ ਕਲਕੀ ਅਵਤਾਰ ਹੋਊਗਾ ਉਹ Agartha ਦੇ ਵਿੱਚ, ਯਾਨੀ ਉਹ ਜ਼ਮੀਨ ਦੇ ਥੱਲੇ ਵਸੀ ਜਿਹੜੀ ਖੋਖਲੀ ਧਰਤੀ ਦੇ ਅੰਦਰਲੀ ਦੁਨੀਆ, ਉੱਥੇ ਜਨਮ ਲਊਗਾ। ਤਿੱਬਤੀ ਬੁੱਧਿਜ਼ਮ ਦੀ ਵਜਰਯਾਨੀ ਸ਼ਾਖਾ ਦੇ ਵਿੱਚ ਇੱਕ ਪਦਮ ਸੰਭਵ ਨਾਮ ਦਾ ਉਹਨਾਂ ਦਾ ਵਿਦਵਾਨ ਹੋਇਆ, ਉਹਨੇ ਅੱਠਵੀਂ ਸਦੀ ਦੇ ਵਿੱਚ ਇਹਦਾ ਜ਼ਿਕਰ ਕੀਤਾ Agartha ਦਾ। ਫਿਰ ਤਿੱਬਤੀ ਬੁੱਧ ਧਰਮ ਦੇ ਕਾਲ ਚੱਕਰ ਤੰਤਰ ਨਾਮੀ ਧਰਮ ਗ੍ਰੰਥ ਦੇ ਅੰਦਰ ਵੀ ਧਰਤੀ ਅੰਦਰ ਵਸੀਆਂ Shambhala ਵਰਗੀਆਂ ਦੁਨੀਆ ਦਾ ਜਾਂ ਸਭਿਅਤਾਵਾਂ ਦਾ ਜ਼ਿਕਰ ਕੀਤਾ ਗਿਆ। ਹੁਣ ਆਪਾਂ ਦੋਸਤੋ ਇੱਕ ਇੱਕ ਕਰਕੇ ਗੱਲ ਕਰਦੇ ਹਾਂ ਵੀ ਅੰਦਰ ਵਸਣ ਵਾਲੀਆਂ ਦੁਨੀਆ ਨੂੰ ਕਿਸ ਕਿਸ ਨਾਮ ਨਾਲ ਕਿਸ ਕਿਸ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। Agartha ਦੀ ਜੇ ਗੱਲ ਕਰੀਏ, ਸਭ ਤੋਂ ਵੱਧ ਇਹਦੇ ਚ ਪਪੂਲਰ ਹੈ ਜਿਹੜੀ ਅੰਦਰੂਨੀ ਦੁਨੀਆ ਦੀ ਗੱਲ ਹੁੰਦੀ ਹੈ। ਸੰਸਾਰ ਦੇ ਵੱਖ-ਵੱਖ ਏਰੀਆ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ ਗੱਲਾਂ, ਬਹੁਤ ਸਾਰੇ ਗਵਾਹ ਵੀ ਸਾਹਮਣੇ ਆਉਂਦੇ ਨੇ ਵੀ ਉਹਨਾਂ ਦੇ ਨਾਲ ਇਹੋ ਜਿਹਾ ਕੁਝ ਵਾਪਰਿਆ ਜਾਂ ਇਸ ਦੁਨੀਆ ਦਾ ਕੋਈ ਵਾਸੀ ਉਹਨਾਂ ਨੂੰ ਮਿਲਿਆ। ਤਾਂ Agartha ਜਿਹੜਾ ਹੈਗਾ ਉਹ ਹਿਮਾਲਿਆ ਦੀ ਗੋਦ ਦੇ ਵਿੱਚ ਜ਼ਮੀਨ ਹੇਠਾਂ ਵਸੀ ਦੁਨੀਆ ਦੱਸਿਆ ਜਾਂਦਾ। ਇਹ ਕੁਝ ਲੋਕ ਇਹਨੂੰ ਹਿੰਦੂ ਕੁਸ਼ ਪਰਬਤ ਵਾਲੀ ਸਾਈਡ ਦੱਸਦੇ ਨੇ, ਕੁਝ ਲੋਕ ਇਹਨੂੰ ਜਿਹੜਾ ਮਾਊਂਟ ਕੈਲਾਸ਼ ਹੈ ਜਾਂ ਕੈਲਾਸ਼ ਪਰਬਤ ਹੈ ਉਹ ਉਹਦੇ ਥੱਲੇ ਵਸੀ ਦੁਨੀਆ ਦੱਸਦੇ ਨੇ। ਹੁਣ ਦੱਸਿਆ ਜਾਂਦਾ ਵੀ ਇਸ ਦੁਨੀਆ ਦੇ ਇੰਚਾਰਜ ਜਿਹੜੇ ਨੇ ਉਹਨਾਂ ਨੂੰ ਗਾਰਡੀਅਨਸ ਜਾਂ ਮਾਸਟਰਸ ਜਾਂ ਵਾਈਜ਼ ਪੀਪਲ, ਵਾਈਜ਼ਮੈਨ ਕਿਹਾ ਜਾਂਦਾ ਹੈ। ਤੇ ਜਿਹੜੇ ਅਨਨੋਨ ਨਾਈਨ ਵਾਈਜ਼ਮੈਨ ਦੀ ਗੱਲ ਹੁੰਦੀ ਹੈ ਇੰਡੀਆ ਦੇ ਸੰਬੰਧ ਦੇ ਵਿੱਚ, ਨੌ ਇਹ ਜੇ ਮਹਾ ਮਹਾਨ ਆਤਮਾਵਾਂ ਨੇ, ਉਹ ਇਹੀ ਇਹਨਾਂ ਦੇ ਬਾਰੇ ਹੀ ਮਿਲਦਾ ਜੁਲਦਾ ਕਨਸੈਪਟ ਹੈ, ਇਹੀ ਗੱਲ ਹੈ। ਇਹਨਾਂ 'ਚ ਪਹਿਲੀ ਜਿਹੜੀ ਸਭ ਤੋਂ ਵੱਡੇ ਲੈਵਲ ਦੀ, ਯਾਨੀ ਇਸ ਹਾਇਰਾਰਕੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿਸ ਤੋਂ ਉੱਪਰ ਕਿਹੜਾ ਅਫਸਰ, ਕਿਸ ਤੋਂ ਉੱਪਰ ਕਿਹੜਾ ਅਫਸਰ, ਇਹਨੂੰ ਆਪਾਂ ਹਾਇਰਾਰਕੀ ਕਹਿ ਦਿੰਦੇ ਹਾਂ। ਐਵੇਂ ਜਿਹੜੀ ਇਹਨਾਂ ਦੀ ਹਾਇਰਾਰਕੀ ਦੇ ਵਿੱਚ ਸਭ ਤੋਂ ਉੱਪਰ ਜਿਹੜਾ ਬੰਦਾ ਹੈ ਜਿਹਦਾ ਪਰਮਾਤਮਾ ਨਾਲ ਸਿੱਧਾ ਸੰਪਰਕ ਹੈ, ਕਨੈਕਟੀਵਿਟੀ ਹੈ, ਉਹਨੂੰ ਕਹਿੰਦੇ ਨੇ ਬ੍ਰਹਮਾਤਮਾ। ਫਿਰ ਉਸ ਤੋਂ ਥੱਲੇ ਆਂਦਾ ਮਹਾਤਮਾ, ਫਿਰ ਤੀਸਰਾ ਆਂਦਾ ਮਹੰਗ। ਕਿਹਾ ਜਾਂਦਾ ਵੀ ਇਹ ਤਿੰਨ ਇਹਦੇ ਸਪਿਰਚੁਅਲ ਐਡਮਿਨਿਸਟ੍ਰੇਟਰ ਨੇ, ਤਿੰਨ ਅਧਿਆਤਮਿਕ ਜਿਹੜੇ ਨੇ ਆਗੂ ਨੇ ਇਹਦੇ, ਬ੍ਰਹਮਾਤਮਾ, ਮਹਾਤਮਾ ਤੇ ਮਹੰਗ।
ਹੁਣ ਅਲੈਗਜ਼ੈਂਡਰ ਸੈਂਟੀਏਵਜ਼ ਤੇ ਹਾਜੀ ਸ਼ਰੀਫ ਜਿਹੜੇ ਨੇ, ਉਹਨਾਂ ਨੇ ਸਭ ਤੋਂ ਵੱਧ ਇਹਦੇ ਤੇ Agartha ਤੇ ਖੋਜ ਕੀਤੀ। ਜਿਹੜਾ ਹਾਜੀ ਸ਼ਰੀਫ ਸੀਗਾ, ਉਹ ਮੰਨਿਆ ਜਾਂਦਾ ਹੈ ਕਿ ਵੀ ਉਹ ਇਸ Agartha ਦਾ ਹੀ ਇੱਕ ਸਿਆਣੇ ਬੰਦਿਆਂ ਦੇ ਵਿੱਚੋਂ ਸੀਗਾ, ਉਹਨਾਂ ਦੀ ਹਾਇਰਾਰਕੀ ਚੋਂ ਕਾਫੀ ਥੱਲੇ ਸੀਗਾ, ਬਟ ਉਹ ਉਸ ਦੁਨੀਆ ਚੋਂ ਆਇਆ ਸੀਗਾ। ਤੇ ਜਦੋਂ ਭਾਰਤ ਦੇ ਵਿੱਚ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਫੇਲ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹ ਪੈਰਿਸ ਦੇ ਵਿੱਚ ਸ਼ਿਫਟ ਹੋ ਜਾਂਦਾ। ਉੱਥੇ ਜਾ ਕੇ ਉਹ ਪੰਛੀਆਂ ਦੀ ਤੇ ਪੂਰਬੀ ਭਾਸ਼ਾਵਾਂ ਸਿਖਾਉਣ ਦੀ ਦਾ ਟ੍ਰੇਨਿੰਗ ਸੈਂਟਰ ਖੋਲ੍ਹ ਲੈਂਦਾ ਤੇ ਦੁਕਾਨ ਖੋਲ੍ਹ ਲੈਂਦਾ ਪੰਛੀਆਂ ਦੀ। ਤੇ ਉਹ ਦੱਸਦਾ ਕਿ ਵੀ ਜਿਹੜੇ ਉੱਥੇ ਦੇ ਵਾਈਜ਼ਮੈਨ ਨੇ, ਗਾਰਡੀਅਨਸ ਨੇ ਜਾਂ ਮਾਸਟਰਸ ਨੇ, ਉਹ ਬ੍ਰਹਮਾਤਮਾ, ਮਹਾਤਮਾ ਤੇ ਮਹੰਗ ਤਿੰਨ ਨੇ। ਤੇ ਉਹ ਦੱਸਦਾ ਵੀ ਇਹ ਕਹੀ ਜੀ ਦੁਨੀਆ, ਉਹ ਦੱਸਦਾ ਵੀ ਉਹਦਾ ਇੱਕ ਸੂਰਜ ਵਾਂਗੂ ਅਲੱਗ ਹੀ ਸੋਰਸ ਹੈ, ਐਨਰਜੀ ਦਾ ਸੋਰਸ ਹੈ। ਜਿਵੇਂ ਸਾਡੇ ਲਈ ਸੂਰਜ ਹੈ, ਉਵੇਂ ਉਹਨਾਂ ਨੂੰ ਵੀ ਅੰਦਰੋਂ ਪ੍ਰਕਾਸ਼ ਆਉਂਦਾ, ਪਰ ਉਹ ਪ੍ਰਕਾਸ਼ ਇੱਥੇ ਨਾਲੋਂ ਮੱਧਮ ਹੈ। ਤੇ ਉਹ ਦੱਸਦਾ ਵੀ ਉਹ ਸਾਡੀ ਜਿਹੜੀ ਉੱਥੇ ਦੀ ਟੈਕਨੋਲੋਜੀ ਹੈ ਤੁਹਾਡੇ ਨਾਲੋਂ ਕਿਤੇ ਐਡਵਾਂਸ ਹੈ। ਤੇ ਦੂਸਰੀ ਚੀਜ਼ ਵੀ ਸਾਡੇ ਲੋਕ ਲੜਾਈ ਝਗੜੇ ਬਾਰੇ ਨਹੀਂ ਜਾਣਦੇ, ਉੱਥੇ ਵਾਇਲੈਂਸ ਬਿਲਕੁਲ ਇੱਕ ਪਰਸੈਂਟ ਵੀ ਹੈ ਨਹੀਂ। ਤੇ ਅਧਿਆਤਮਿਕ ਤੌਰ ਤੇ ਉਹ ਬਹੁਤ ਜ਼ਿਆਦਾ ਹਾਈ ਨੇ, ਕਿਤੇ ਵੀ ਪਹੁੰਚ ਸਕਦੇ ਨੇ ਅਧਿਆਤਮਿਕ ਐਸਟਰਲ ਯਾਤਰਾ ਕਰਕੇ, ਐਸਟਰਲ ਟਰੈਵਲ ਕਰਕੇ ਉਹ। ਤੇ ਉਹ ਬਿਲਕੁਲ ਵੀ ਵਾਇਲੈਂਸ ਨੂੰ ਪਸੰਦ ਨਹੀਂ ਕਰਦੇ ਹੈਗੇ। ਤੇ ਉਹਨਾਂ ਦੇ ਜਿਹੜੇ ਐਨਰਜੀ ਨੂੰ ਯੂਜ਼ ਕਰਨ ਦੇ ਜਿਹੜੇ ਢੰਗ ਨੇ, ਟੈਕਨੀਕਸ ਨੇ, ਉਹ ਆਪਣੇ ਨਾਲੋਂ ਬਹੁਤ ਐਡਵਾਂਸ ਨੇ। ਉਹ ਸਾਡੀ ਹਰੇਕ ਇਨਸਾਨਾਂ ਦੀ, ਯਾਨੀ ਸਾਡੀ ਸੱਭਿਅਤਾ ਦੀ ਹਰੇਕ ਖੋਜ, ਹਰੇਕ ਤਕਨੀਕੀ ਵਿਕਾਸ ਤੇ ਨਜ਼ਰ ਰੱਖਦੇ ਨੇ। ਉਹਨਾਂ ਨੂੰ ਹਰੇਕ ਸਾਡੀ ਡਿਵੈਲਪਮੈਂਟ ਦਾ, ਧਰਤੀ ਤੇ ਹੋਣ ਵਾਲੀ ਸਾਡੀ ਦੁਨੀਆ 'ਚ ਹਰੇਕ ਖੋਜ ਦਾ ਉਹਨਾਂ ਨੂੰ ਪਤਾ ਹੁੰਦਾ। ਇੱਕ ਉਹ ਬੜਾ ਖੁਸ਼ ਹੋ ਕੇ ਦੱਸਦਾ ਹੁੰਦਾ ਸੈਂਟੀਏਵਜ਼ ਨੂੰ ਵੀ ਉਹਨਾਂ ਦੇ ਦੋ ਜੀਭਾਂ ਨੇ, ਵੀ ਇਸ ਕਰਕੇ ਤੁਹਾਡੀ ਦੁਨੀਆ ਦੇ ਵਿੱਚ ਮੰਨ ਲਿਆ ਜਾਂਦਾ ਵੀ ਉਹ ਨਾਗ ਨਹੀਂ, ਜਾਂ ਵੀ ਉਹ ਇਸ ਨਾਗ ਨਹੀਂ ਹੈਗੇ, ਉਹ ਸੱਪ ਨਹੀਂ ਹੈਗੇ, ਤੇ ਉਹ ਜਿਹੜੇ ਨੇ ਦੋ ਜੀਭਾਂ ਵਾਲੇ ਇਨਸਾਨ ਨੇ, ਵੀ ਉਹ ਦੋਨੋਂ ਜੀਭਾਂ ਉਹਨਾਂ ਦੀਆਂ ਅਲੱਗ-ਅਲੱਗ ਭਾਸ਼ਾਵਾਂ ਬੋਲ ਲੈਂਦੀਆਂ ਨੇ। ਇੱਕੋ ਟਾਈਮ ਤੇ ਉਹ ਦੋ ਭਾਸ਼ਾਵਾਂ ਬੋਲ ਲੈਂਦੇ ਨੇ ਦੋ ਜੀਭਾਂ ਦੇ ਨਾਲ। ਤੇ ਉਹ ਇੱਕ ਗੱਲ ਹੋਰ ਬੜੀ ਇਹਨੂੰ ਮਾਣ ਨਾਲ ਦੱਸਿਆ ਕਰਦਾ ਸੀ ਵੀ ਸਾਡੇ ਉੱਥੇ ਜਿਹੜਾ ਲਾਈਟ ਦੇ ਸੋਰਸ ਨੇ, ਤੁਹਾਡੇ ਵਾਂਗੂ ਅਸੀਂ ਵਾਇਰਸ ਨਹੀਂ ਯੂਜ਼ ਕਰਦੇ, ਅਸੀਂ ਆਪਟਿਕ ਫਾਈਬਰ ਯੂਜ਼ ਕਰਦੇ ਹਾਂ, ਬਟ ਉਹਦੀਆਂ ਵਾਇਰਸ ਨਹੀਂ ਯੂਜ਼ ਕਰਦੇ ਹੈਗੇ। ਅਸੀਂ ਆਪਟਿਕ ਫਾਈਬਰ ਦੀ ਰਿਸਰਚ ਦੇ ਵਿੱਚ ਤੁਹਾਡੇ ਨਾਲੋਂ ਹਜ਼ਾਰ ਸਾਲ ਤੋਂ ਵੱਧ ਐਡਵਾਂਸ ਹਾਂ। ਤੇ ਸਾਡੇ ਸਾਰੇ ਰੋਸ਼ਨੀ ਦੇ ਸੋਰਸ ਜਿਹੜੇ ਨੇ, ਉਹ ਦੱਸਦਾ ਵੀ ਆਪਟਿਕਸ ਫਾਈਬਰ ਦੇ ਨਾਲ ਜੁੜੇ ਹੋਏ ਨੇ। ਉੱਨੀ ਸੌ ਅੱਠ ਦੇ ਵਿੱਚ ਇੱਕ ਵਿਲਿਸ ਜਾਰਜ ਇਮਰਸਨ ਨਾਮ ਦੇ ਬੰਦੇ ਨੇ ਇੱਕ ਕਿਤਾਬ ਲਿਖੀ ਸਮੋਕੀ ਗੋਡ ਨਾਮ ਦੀ, ਕਾਫੀ ਜ਼ਿਆਦਾ ਪਪੂਲਰ ਹੈ ਇਹ ਕਿਤਾਬ ਦੋਸਤੋ। ਇਹ ਕਿਤਾਬ ਜਿਹੜੀ ਹੈ ਉਹ ਇੱਕ ਓਲਾਫ ਜੌਨ ਜੈਨਸਨ ਨਾਮ ਦਾ ਸਮੁੰਦਰੀ ਯਾਤਰੂ ਸੀਗਾ ਨਾਰਵੇ ਦਾ, ਉਹ ਉਹਦੀ ਯਾਤਰਾ ਦੇ ਜ਼ਿਕਰ ਦੱਸਦਾ ਵੀ ਓਲਾਫ ਜੈਨਸਨ ਨੇ ਜੋ ਉਹਨੂੰ ਦੱਸਿਆ ਸੌਹਾਂ ਖਾ ਕੇ ਉਹਦੇ ਸਾਹਮਣੇ ਵੀ ਮੈਂ ਸੱਚ ਕਹਿ ਰਿਹਾ ਜੋ ਵੀ ਕਹਿ ਰਿਹਾ, ਵੀ ਮੈਂ ਨਾਰਵੇ ਤੋਂ ਜਦੋਂ ਸਾਊਥ ਪੋਲ ਵੱਲ ਗਿਆ ਤਾਂ ਮੈਨੂੰ ਇੱਕ ਐਂਟਰੈਂਸ ਦਿਖਾਈ ਦਿੱਤੀ, ਮੈਂ ਉਹਦੇ ਅੰਦਰ ਚਲਾ ਗਿਆ, ਉਹਦੇ ਅੰਦਰ ਇੱਕ ਅਲੱਗ ਹੀ ਪ੍ਰਕਾਰ ਦੀ ਦੁਨੀਆ ਵਸੀ ਹੋਈ ਸੀ। ਸਮੋਕੀ ਗੋਡ ਤਾਂ ਕਹਿੰਦਾ, ਉਹ ਕਹਿੰਦਾ ਵੀ ਜਿਹੜਾ ਉਹਨਾਂ ਦਾ ਸੂਰਜ ਵਾਂਗੂ ਐਨਰਜੀ ਦਾ ਸੋਰਸ ਸੀਗਾ ਉਹ ਹਲਕੀ ਹਲਕੀ ਧੁੰਦ ਜਿਹੀ ਛੱਡਦਾ ਸੀਗਾ ਤੇ ਉੱਥੇ ਰੌਸ਼ਨੀ ਸਾਡੇ ਵਾਂਗੂ ਚਮਕੀਲੀ ਲਾਲ ਨਹੀਂ ਸੀਗੀ, ਉਹ ਬਲੂਇਸ਼ ਪਰਪਲ ਜਿਹੇ ਕਲਰ ਦੀ ਰੌਸ਼ਨੀ ਸੀਗੀ। ਤੇ ਉੱਥੇ ਦੇ ਜਿਹੜੇ ਦਰਖਤ ਸੀਗੇ ਉਹਨਾਂ ਦੇ ਆਕਾਰ ਦਾ ਬਹੁਤ ਜ਼ਿਆਦਾ ਫਰਕ ਸੀਗਾ, ਬਹੁਤ ਵੱਡੇ ਸੀਗੇ ਉਹ, ਉਹਨਾਂ ਦੇ ਫਰੂਟਾਂ ਦਾ ਵੀ ਫਰਕ ਸੀਗਾ, ਉਹੋ ਜਿਹੇ ਫਰੂਟ ਧਰਤੀ ਤੇ ਕਿਤੇ ਨਹੀਂ ਪਾਏ ਜਾਂਦੇ, ਉਹ ਫਰੂਟਾਂ ਦੇ ਸਾਈਜ਼ ਦਾ ਵੀ ਫਰਕ ਹੈ। ਉੱਥੇ ਦੇ ਇਨਸਾਨ ਕੁਛ ਕੁ ਤਾਂ ਜਿਹੜੇ ਨੇ ਸਾਡੇ ਨਾਲੋਂ ਛੋਟੇ ਕੱਦ ਦੇ ਨੇ, ਕੁਛ ਜਿਹੜੇ ਨੇ ਗਿਆਰਾਂ ਤੋਂ ਬਾਰਾਂ ਫੁੱਟ ਦੇ ਨੇ, ਉਹਨਾਂ ਦੀਆਂ ਉਮਰਾਂ ਵੀ ਜਿਹੜੀਆਂ ਨੇ ਦੋ ਸੌ ਤੋਂ ਲੈ ਕੇ ਸੱਤ ਅੱਠ ਸੌ ਸਾਲ ਤੱਕ ਦੀਆਂ ਨੇ। ਉਹ ਸਾਡੇ ਹੀ ਵੱਡੇ ਵਡੇਰੇ ਨੇ, ਯਾਨੀ ਉਹ ਉਹਨਾਂ ਤੋਂ ਹੀ ਅਸੀਂ ਪੈਦਾ ਹੋਏ ਹਾਂ, ਆ ਸਾਡੇ ਅੰਦਰ ਉਹਨਾਂ ਦਾ ਹੀ ਡੀ ਐਨ ਏ ਹੈ ਅੰਦਰੂਨੀ ਦੁਨੀਆ ਦੇ ਵਾਸੀਆਂ ਦਾ। ਫਿਰ ਇੱਕ ਆਪਾਂ ਸਾਰੇ ਜਾਣਦੇ ਹਾਂ ਐਡਮਿਰਲ ਰਿਚਰਡ ਈ Byrd, ਜਿਹਨੇ ਆਪਰੇਸ਼ਨ ਹਾਈ ਜੰਪ ਕੀਤਾ ਸੀਗਾ, ਐਡਮਿਰਲ ਸੀਗਾ ਅਮਰੀਕਨ ਨੇਵੀ ਦੇ ਵਿੱਚ ਬਹੁਤ ਮਸ਼ਹੂਰ। ਉਹਦੀਆਂ ਕਈ ਯਾਤਰਾਵਾਂ ਹੋਈਆਂ ਸਾਊਥ ਪੋਲ ਵੱਲ, ਐਂਟਾਰਕਟਿਕਾ ਵੱਲ, ਤੇ ਉਹਨੇ ਵੀ ਅੰਦਰੂਨੀ ਧਰਤੀ ਦੀ ਗੱਲ ਕੀਤੀ। ਉਹਨੇ ਇਸ ਸਿਟੀ ਦਾ ਨਾਮ, ਯਾਨੀ ਇਹਨਾਂ ਦੀ Agartha ਦੀ ਦੁਨੀਆ ਦਾ ਨਾਮ ਉਹਨੇ ਆਪਦੇ ਵੱਲੋਂ ਕ੍ਰਿਸਟਲ ਸਿਟੀ ਦੱਸਿਆ। ਹੁਣ ਇੱਕ ਹੋਰ Agartha ਤੋਂ ਇਲਾਵਾ Shambhala, Shambhala ਨਾਮ ਦੀ ਥਾਂ ਕਿਹਾ ਜਾਂਦਾ ਵੀ Agartha ਤੇ Shambhala ਇੱਕੋ ਹੀ ਨੇ, ਸਿਰਫ ਵੱਖ-ਵੱਖ ਭਾਸ਼ਾਵਾਂ 'ਚ ਲੋਕ, ਕਿਉਂਕਿ ਇਸ ਦੁਨੀਆ ਦੇ ਰਾਹ ਸਾਡੇ ਸੰਸਾਰ 'ਚ ਬਹੁਤ ਜਗ੍ਹਾ ਤੇ ਅਲੱਗ-ਅਲੱਗ ਲੋਕੇਸ਼ਨਾਂ 'ਚ ਖੁੱਲ੍ਹਦੇ ਨੇ, ਤੇ ਇਸ ਕਰਕੇ ਉਸ ਜਗ੍ਹਾ ਜਿਹੜੇ ਵੀ ਬੰਦੇ, ਇਸ ਜਗ੍ਹਾ ਇੱਕ ਚੀਜ਼ ਹੋਰ ਆ ਵੀ ਜਿਹੜੇ Agartha ਦੇ ਵਾਸੀ ਨੇ ਉਹ ਟੈਲੀਪੈਥਿਕਲੀ ਹੀ ਗੱਲ ਕਰਦੇ ਨੇ। ਉਹ ਜ਼ਿਆਦਾਤਰ ਇਨਸਾਨ ਦੇ ਨਾਲ ਵੀ ਜਦੋਂ ਸਾਹਮਣਾ ਹੁੰਦਾ ਉਹਨਾਂ ਦਾ ਤਾਂ ਉਹ ਦਿਮਾਗ ਦੀਆਂ ਤਰੰਗਾਂ ਰਾਹੀਂ ਹੀ ਗੱਲ ਕਰਦੇ ਨੇ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਹਰੇਕ ਦੀ ਭਾਸ਼ਾ ਨੂੰ ਜੀਭ ਰਾਹੀਂ ਬੋਲ ਸਕਣ। ਤਾਂ Shambhala ਅਠਾਰਾਂ ਸੌ ਅਠਾਸੀ ਦੇ ਵਿੱਚ ਹੈਲੇਨਾ ਬਲਾਵਾਤਸਕੀ ਨੇ ਵੀ ਸੀਕ੍ਰੇਟ ਡਾਕਟਰਾਈਨ ਦੇ ਵਿੱਚ ਇਹਦਾ ਜ਼ਿਕਰ ਕੀਤਾ। ਤੇ ਇੱਕ ਜਿਹੜਾ ਆਹ ਕੀਵਜ਼ ਸੀਗਾ ਉਹਨੇ ਵੀ ਇਹਦਾ ਜ਼ਿਕਰ ਕੀਤਾ। ਤਿੱਬਤੀ ਬੋਧੀ ਭਿਕਸ਼ੂ ਜਿਹੜੇ ਨੇ ਉਹ ਦਾਅਵਾ ਕਰਦੇ ਨੇ ਵੀ Shambhala ਦੇ ਰਾਹ ਦੀ ਰਖਵਾਲੀ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਤਿੱਬਤ ਦੇ ਲਾਮਾ ਦੀ ਹੁੰਦੀ ਹੈ। ਉਹ ਪੁਰਾਤਨ ਸਭਿਅਤਾਵਾਂ ਦੇ ਮਹਾਨ ਗਿਆਨ ਨੂੰ ਸਾਂਭ ਕੇ ਬੈਠੇ ਨੇ ਤੇ ਬਹੁਤ ਜ਼ਿਆਦਾ ਐਡਵਾਂਸਡ ਟੈਕਨੋਲੋਜੀ ਨੂੰ ਸਾਂਭ ਕੇ ਬੈਠੇ ਨੇ। ਇਸ ਕਰਕੇ ਜਿਹੜਾ ਲਾਮਾ ਹੁੰਦਾ ਬੁੱਧ, ਤਿੱਬਤੀ ਬੁੱਧ ਧਰਮ ਦਾ ਲਾਮਾ ਚੀਫ ਹੁੰਦਾ ਉਹਨਾਂ ਦੇ ਬੁੱਧ ਧਰਮ ਦਾ, ਉਹ ਇਹਦੀ ਰਖਵਾਲੀ ਦੀ ਜ਼ਿੰਮੇਵਾਰੀ ਉਹਦੇ ਤੇ ਹੁੰਦੀ ਹੈ ਤੇ ਇਹਦੇ ਬਾਰੇ ਕਿਸੇ ਨੂੰ ਨਹੀਂ ਦੱਸਿਆ ਜਾਂਦਾ। ਸਿਰਫ ਬੁੱਧ ਧਰਮ ਚੋਂ ਵੀ ਇੱਕ ਜਾਂ ਦੋ ਬੰਦੇ ਹੀ ਇਹ ਕਿੱਥੇ ਤੋਂ ਮਤਲਬ ਇਹਦੀ ਐਂਟਰੈਂਸ ਕਿੱਥੇ ਤੋਂ ਹੈ, ਕਿੱਥੇ ਤੋਂ ਅੰਦਰ ਵੜਿਆ ਜਾਂਦਾ, ਪ੍ਰਵੇਸ਼ ਦੁਆਰ ਕਿੱਥੇ ਹੈ, ਇਹਦੇ ਬਾਰੇ ਇਹ ਮੰਨਿਆ ਜਾਂਦਾ ਵੀ ਤਿੱਬਤ ਵਾਲੇ ਪਾਸੇ ਜਿਹੜਾ ਹੈਗਾ Shambhala ਦਾ ਅੰਦਰੂਨੀ ਦੁਆਰ ਹੈ, ਪ੍ਰਵੇਸ਼ ਦੁਆਰ ਹੈ। ਫਿਰ ਆਪਾਂ Patala ਲੋਕ ਦੇ ਬਾਰੇ, ਨਾਗ ਲੋਕ ਦੇ ਬਾਰੇ ਬਹੁਤ ਸਾਰੀਆਂ ਕਿਵਦੰਤੀਆਂ, ਦੰਤ ਕਥਾਵਾਂ ਸੁਣਦੇ ਹਾਂ। ਭਾਰਤ, ਤਿੱਬਤ, ਅਮਰੀਕੀ ਕਬੀਲੇ ਜਿਹੜੇ ਨੇ, ਰੈੱਡ ਇੰਡੀਅਨ ਕਬੀਲੇ, ਗੋਬੀ ਡੈਜ਼ਰਟ ਹੋ ਗਿਆ, ਕੰਬੋਡੀਆ ਹੋ ਗਿਆ ਤੇ ਵੀਅਤਨਾਮ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਇਨਰ ਅਰਥ ਟਨਲਸ ਨੇ, ਜਿਹਨੂੰ ਆਪਾਂ ਖੋਖਲੀ ਧਰਤੀ ਦੀਆਂ ਟਨਲਸ ਕਹਿ ਦਿੰਦੇ ਹਾਂ। ਮਿਸਰ ਦੇ ਪਿਰਾਮਿਡਾਂ ਹੇਠਾਂ ਤਾਂ ਤੁਸੀਂ ਅਲੱਗ ਤੋਂ ਬਹੁਤ ਸਾਰੀਆਂ ਪ੍ਰੋਗਰਾਮ ਦੇਖ ਸਕਦੇ ਹੋ, ਬਹੁਤ ਸਾਰੀ ਇੰਟਰਨੈਟ ਤੇ ਵੀ ਇਹਦੇ ਬਾਰੇ ਨੌਲੇਜ ਮੌਜੂਦ ਹੈ। ਮਿਸਰ ਦੇ ਪਿਰਾਮਿਡਾਂ ਹੇਠਾਂ ਦੱਸਿਆ ਜਾਂਦਾ ਜਿੰਨੇ ਵੀ ਖੋਜੀਆਂ ਨੇ ਖੋਜ ਕੀਤੀ ਉਹਨਾਂ ਨੂੰ ਸਭ ਕੁਝ ਅੰਡਰਗਰਾਉਂਡ ਹੀ ਕਿਉਂ ਮਿਲਦਾ, ਅੰਡਰਗਰਾਉਂਡ ਰਾਹ ਕਿੱਥੇ ਕਿੱਥੇ ਤੋਂ ਕਿੱਥੇ ਕਿੱਥੇ ਤੱਕ ਜਾਂਦੇ ਨੇ। ਇੱਕ ਪਿਰਾਮਿਡ ਤੋਂ ਬਹੁਤ ਦੂਰ ਦੁਰੇਡੇ ਸ਼ਹਿਰਾਂ ਦੇ ਵਿੱਚ ਪਿਰਾਮਿਡਾਂ ਨੂੰ ਜਾਂਦੇ ਨੇ, ਇਹ ਰਸਤੇ ਵੱਖ-ਵੱਖ ਕੋਨਿਆਂ ਚੋਂ ਅੰਡਰਗਰਾਉਂਡ ਸ਼ਹਿਰਾਂ ਨੂੰ ਜਾਂਦੇ ਨੇ। ਇਹ ਦੱਸਿਆ ਜਾਂਦਾ ਵੀ ਮਿਸਰ ਦੇ ਪਿਰਾਮਿਡਾਂ ਤੋਂ, ਈਵਨ ਇਹ ਤੱਕ ਦੱਸਿਆ ਜਾਂਦਾ ਵੀ ਮਿਸਰ ਦੇ ਪਿਰਾਮਿਡਾਂ ਤੋਂ ਲੈ ਕੇ ਭਾਰਤ 'ਚ ਵੀ ਜੈਪੁਰ ਦੇ ਹੇਠਾਂ ਕਿਤੇ ਕੋਈ ਸ਼ਹਿਰ ਵਾਂਗੂ ਉਹਨਾਂ ਦਾ ਇੱਕ ਸ਼ਹਿਰ ਹੈਗਾ, ਇੱਕ ਰਾਜਧਾਨੀ ਹੈਗੀ ਹੈ, ਜਿਹਦੇ ਤੱਕ ਕਿ ਉੱਥੇ ਤੋਂ ਮਿਸਰ ਦੇ ਪਿਰਾਮਿਡਾਂ ਤੋਂ ਉੱਥੇ ਤੱਕ ਵੀ ਰਸਤਾ ਆਉਂਦਾ ਨੇ। ਵੀ ਇਹ ਪੂਰੀ ਦੁਨੀਆ ਦੇ ਵਿੱਚ ਅੰਦਰੂਨ ਅੰਦਰੂਨੀ ਵਸੀ ਹੋਈ ਦੁਨੀਆ ਨੂੰ ਜੋੜਨ ਵਾਲੇ ਟਨਲ ਸਿਸਟਮ ਮੌਜੂਦ ਨੇ ਤੇ ਉਹਨਾਂ ਦੇ ਸਬੂਤ ਵੱਖ-ਵੱਖ ਸਮੇਂ ਤੇ ਵੱਖ-ਵੱਖ ਲੋਕਾਂ ਨੂੰ ਗਵਾਹਾਂ ਵਜੋਂ ਸਾਹਮਣੇ ਆਉਂਦੇ ਨੇ। ਫਿਰ ਅਮਰੀਕਾ ਦੇ ਵਿੱਚ ਇੱਕ ਮਾਊਂਟ ਸ਼ਾਸਤਾ, ਜਿਹਦੇ ਬਾਰੇ ਅਮਰੀਕਨ ਲੋਕ ਜਾਣਦੇ ਨੇ, ਕੈਲੀਫੋਰਨੀਆ ਦੇ ਵਿੱਚ, ਉੱਥੇ ਦੱਸਿਆ ਜਾਂਦਾ ਵੀ ਅੰਦਰੂਨੀ ਜਿਹੜੇ ਸਾਡੇ ਤੋਂ ਪਹਿਲਾਂ ਦੀਆਂ ਸੱਭਿਅਤਾਵਾਂ ਸਾਡੀਆਂ ਜਿਹੜੀਆਂ ਰੂਟ ਰੇਸਿਸ, ਲੈਮੂਰੀਅਨਸ, ਐਟਲਾਂਟੀਅਨਸ, ਤੇ ਇਹ ਜਿਹੜੇ ਨੇ ਇਸ ਤਰ੍ਹਾਂ ਦੇ ਸਾਡੇ ਪੁਰਾਣੇ ਬਜ਼ੁਰਗ ਕਹਿ ਲਓ ਜਾਂ ਇਨਸਾਨਾਂ ਦੇ ਪੂਰਵਜ ਕਹਿ ਲਓ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਨਸਲ ਹੈ ਉਹਨੂੰ ਲੈਮੂਰੀਅਨਸ ਕਹਿ ਦਿੰਦੇ ਨੇ। ਉਹ ਮੰਨਿਆ ਜਾਂਦਾ ਵੀ ਕੈਲੀਫੋਰਨੀਆ ਦੇ ਮਾਊਂਟ ਸ਼ਾਸਤਾ ਦੇ ਹੇਠਾਂ ਲੈਮੂਰੀਅਨਸ ਰਹਿੰਦੇ ਨੇ ਤੇ ਉਹ ਟਾਈਮ ਟੂ ਟਾਈਮ ਲੋਕਾਂ ਦੇ ਸਾਹਮਣੇ ਆਉਂਦੇ ਵੀ ਰਹਿੰਦੇ ਨੇ। ਉਹਨਾਂ ਦੀਆਂ ਨਿਸ਼ਾਨੀ ਇਹ ਆ, ਉਹਨਾਂ ਦੀਆਂ ਅੱਖਾਂ 'ਚ ਆ ਚਿੱਟੀ ਜੀ ਵਿਚਾਲੇ ਚਿੱਟਾ ਜਿਹਾ ਜਿਵੇਂ ਆਪਣੇ ਮੋਤੀ ਹੁੰਦਾ ਉਹ ਨਹੀਂ ਹੁੰਦਾ, ਉਹ ਕਾਲੀਆਂ ਹੀ ਹੁੰਦੀਆਂ ਨੇ, ਬਸ ਗੋਲ ਗੋਲ ਹੁੰਦੀਆਂ, ਆਪਣੇ ਵਰਗੀਆਂ ਛੋਟੀਆਂ ਛੋਟੀਆਂ ਨੇ ਪਰ ਕਾਲੀਆਂ ਹੀ ਹੁੰਦੀਆਂ ਨੇ ਤੇ ਬਿਲਕੁਲ ਵਾਈਟ। ਉਹਨਾਂ ਦੇ ਰੰਗ ਜਿਹੜੇ ਨੇ ਜਿਵੇਂ ਫੁਲਵੈਰੀ ਦੇ ਮਰੀਜ਼ਾਂ ਦੇ ਸਫੇਦ ਰੰਗ ਹੁੰਦੇ ਨੇ, ਉਸ ਤੋਂ ਵੀ ਗੋਰੇ ਗੋਰੇ ਉਹਨਾਂ ਦੇ ਰੰਗ ਹੁੰਦੇ ਨੇ। ਤੇ ਲੋਕਾਂ ਦਾ ਦਾਅਵਾ ਹੈ ਕਿ ਯੂ ਐਸ ਦਿਆਂ ਦਾ ਕਿ ਬਹੁਤ ਵਾਰ ਉਹਨਾਂ ਨੂੰ ਮਾਊਂਟ ਸ਼ਾਸਤਾ ਦੇ ਉੱਪਰ ਇਹ ਜਿਹੜੇ ਨੇ ਲਮੂਰੀਅਨਸ ਮਿਲਦੇ ਨੇ। ਹਾਈਪਰਬੋਰੀਅਨਸ, ਲਮੂਰੀਅਨਸ ਤੇ ਐਟਲਾਂਟੀਅਨਸ, ਇਹ ਜਿਹੜੀਆਂ ਨੇ ਰੂਟ ਰੇਸਸ ਦੱਸੀਆਂ ਜਾਂਦੀਆਂ ਨੇ, ਬੀਜ ਨਸਲਾਂ, ਯਾਨੀ ਇਨਸਾਨ ਜੀ ਤੋਂ ਬਾਅਦ ਚੋਂ ਪੈਦਾ ਹੋਇਆ। ਐਮਾਜ਼ਨ ਦੇ ਜੰਗਲਾਂ ਦੇ ਵਿੱਚ ਮਾਇਆ ਸਿਵਲਾਈਜੇਸ਼ਨ ਦੇ ਜਿਹੜੇ ਪੁਰਾਣੇ ਸਮਾਰਕ ਮਿਲੇ ਨੇ, ਉਹਦੇ ਹੇਠਾਂ ਬਹੁਤ ਸਾਰੀ ਖੋਜ ਕੀਤੀ ਗਈ, ਟਨਲਸ ਮਿਲੀਆਂ ਜਿਹੜੀਆਂ ਬੰਦ ਨੇ, ਖੋਲੀਆਂ ਨਹੀਂ ਜਾ ਰਹੀਆਂ ਹੈਗੀਆਂ, ਬਹੁਤ ਔਖੀਆਂ ਨੇ ਖੋਲ੍ਹਣੀਆਂ, ਜਿਹਦੇ 'ਚ ਇੱਕ ਬੰਦਾ ਵੀ ਘਿਸਰ ਕੇ ਮਸਾਂ ਵੜਦਾ, ਪਰ ਉਹਦੇ ਅੰਦਰ ਜਿੱਥੇ ਤੱਕ ਵੀ ਇਨਸਾਨ ਵੜ ਸਕੇ ਨੇ, ਬਹੁਤ ਐਸੇ ਆਰਟੀਫੈਕਟਸ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਮਿਲੀਆਂ ਨੇ ਜਿਹੜੀਆਂ ਕਿ ਸਾਡੀ ਦੁਨੀਆ ਦੀਆਂ ਹੈ ਹੀ ਨਹੀਂ, ਉਹਨਾਂ ਦੇ ਲਈ ਵਰਤੀ ਗਈ ਮੈਟਲ ਜਿਹੜੀ ਹੈ ਸਾਡੀ ਦੁਨੀਆ 'ਚ ਪਾਈ ਹੀ ਨਹੀਂ ਜਾਂਦੀ। ਐਕਵਾਡੋਰ ਦੇ ਵਿੱਚ ਥੱਲੇ ਹੇਠਾਂ ਇੱਕ ਸੀਕ੍ਰੇਟ ਲਾਇਬ੍ਰੇਰੀ ਦੱਸੀ ਜਾਂਦੀ ਹੈ ਵੀ ਉਹਦੇ ਜਿਹੜੇ ਕਿਤਾਬਾਂ ਨੇ ਉਹਦੇ ਕਵਰ ਜਿਹੜੇ ਨੇ ਮੈਟਲ ਦੇ ਬਣੇ ਹੋਏ ਨੇ ਐਕਵਾਡੋਰ 'ਚ। ਉੱਥੇ ਜਿਹੜਾ ਨੀਲ ਆਰਮਸਟਰੋਂਗ ਸੀਗਾ, ਜਿਹੜਾ ਪੁਲਾੜ ਯਾਤਰੀ ਸੀਗਾ, ਉਹਨੇ ਵੀ ਯਾਤਰਾ ਕੀਤੀ ਲੁਕ ਛਿਪ ਕੇ, ਉਹ ਉਹਨੂੰ ਵੀ ਪਤਾ ਸੀਗਾ ਵੀ ਉਹ ਐਕਵਾਡੋਰ ਦੇ ਵਿੱਚ ਇਨਰ ਵਰਲਡ ਦੀ ਲਾਇਬ੍ਰੇਰੀ ਹੈ। ਵੀਅਤਨਾਮ ਦੀਆਂ ਕੇਵਸ ਤਾਂ ਆਪਾਂ ਬਹੁਤ ਮਸ਼ਹੂਰ ਜਾਣਦੇ ਹਾਂ, ਇੱਕ ਸੁੰਗਡੋਂਗ ਕੇਵ ਹੈ ਜਾਂ ਸੁਡੋਂਗ ਕੇਵ ਹੈ, ਉਹ ਵੀਅਤਨਾਮ ਤੇ ਫਿਲੀਪੀਨਜ਼ ਤੋਂ ਮਤਲਬ ਹਜ਼ਾਰਾਂ ਕੁ ਕਿਲੋਮੀਟਰ ਵਿਚਾਲੇ ਜਿਹੀ ਪੈਂਦੀ ਹੈ। ਊਂ ਉਹ ਵੀਅਤਨਾਮ ਦੇ ਅੰਡਰ ਆਉਂਦੀ ਹੈ ਦੇਸ਼ ਦੇ ਤੌਰ ਤੇ। ਉਹ ਵੀਅਤਨਾਮੀ ਕੇਵ ਸੂਡੋਂਗ, ਸੂਡੋਂਗ ਵੀ ਕਹਿੰਦੇ ਨੇ ਜਾਂ ਸੁਨਡੋਂਗ ਵੀ ਕਹਿ ਦਿੰਦੇ ਨੇ, ਕਿਉਂਕਿ ਆਪਣੀ ਭਾਸ਼ਾ ਨਾਲੋਂ ਥੋੜ੍ਹਾ ਜਿਹਾ ਉਹਨਾਂ ਦਾ ਐਕਸੈਂਟ ਦਾ, ਲਹਿਜੇ ਦਾ ਫਰਕ ਹੈ, ਇਸ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਬਾਰੇ ਤਾਂ ਜ਼ਰੂਰ ਦੇਖਿਓ, ਜੇ ਕਿਸੇ ਨੇ ਇਨਰ ਅਰਥ ਵਰਲਡ ਬਾਰੇ ਦੇਖਣਾ ਨਾ, ਤਾਂ ਉਹ ਸੁਨਡੋਂਗ ਦੀ ਗੁਫਾ ਜਿਹੜੀ ਆ ਉਹਦਾ ਬਹੁਤ ਵੱਡਾ ਸਬੂਤ ਹੈ। ਉਹਦੇ ਅੰਦਰ ਡਰੋਨ ਭੇਜਿਆ ਗਿਆ ਸੀ ਤੇ ਅੰਦਰੋਂ ਦੇਖਿਆ ਜਦ ਮਤਲਬ ਬੰਦਾ ਆਸ਼ਾ ਕਰ ਉੱਠਦਾ, ਇਹੀ ਜਿਹੀ ਦੁਨੀਆ ਹੈ ਉਹ ਅੰਦਰ। ਫਿਰ ਮਾਊਂਟ ਕੈਲਾਸ਼ ਦੇ ਬਾਰੇ ਆਪਾਂ ਸੁਣਦੇ ਰਹਿੰਦੇ ਹਾਂ ਆਏ ਦਿਨ ਕੋਈ ਨਾ ਕੋਈ ਨਵੀਂ ਗੱਲ। ਫਿਰ ਇੱਕ ਨਾ ਇਜ਼ਰਾਈਲ ਦੇ ਵਿੱਚ ਯਰੂਸ਼ਲਮ ਤੋਂ ਕੀ ਤੀਹ ਕਿਲੋਮੀਟਰ ਦੱਖਣ ਵੱਲ ਇੱਕ ਕੇਵ ਆਫ ਪੈਟਰੀਆਰਕਸ ਪੈਂਦੀ ਹੈ। ਇਹ ਯਹੂਦੀਆਂ ਦਾ ਬਹੁਤ ਪੁਰਾਣਾ, ਮਤਲਬ ਇਬਰਾਹਿਮ, ਹਜ਼ਰਤ ਇਬਰਾਹਿਮ ਨਾਲ ਸੰਬੰਧਿਤ ਗੁਫਾ ਮੰਨੀ ਜਾਂਦੀ ਹੈ। ਇਹ ਇਹਨੂੰ ਜਿਹੜੇ ਨੇ ਮੁਸਲਿਮ ਵੀ ਜ਼ਿਆਦਾ ਮੰਨਦੇ ਨੇ, ਉਹ ਅਲ ਅਬਰਾਹਿਮੀ ਮਸਜਿਦ ਕਹਿ ਦਿੰਦੇ ਨੇ ਇਹਨੂੰ, ਅਲ ਅਬਰਾਹਿਮੀ ਮਸਜਿਦ। ਇੱਥੇ ਅੰਦਰ ਗੁਫਾਵਾਂ ਮੌਜੂਦ ਨੇ, ਕੇਵ ਆਫ ਪੈਟਰੀਆਰਕਸ ਕਹਿ ਦਿੰਦੇ ਨੇ ਇਹਨੂੰ, ਪੁਰਾਣੇ ਪੂਰਵਜਾਂ ਦੀਆਂ ਗੁਫਾਵਾਂ। ਉਹ ਇਹਦੇ ਅੰਦਰ ਦੇਖਿਆ ਕਿਹਾ ਜਾਂਦਾ ਵੀ ਇਹਦੇ ਤੋਂ ਜਿਹੜਾ ਈਡਨ ਗਾਰਡਨ ਸੀਗਾ, ਜਿਹਦੇ 'ਚ ਐਡਮ ਤੇ ਈਵ ਨੂੰ ਤਿਆਰ ਕੀਤਾ ਗਿਆ ਸੀ ਪਹਿਲੇ ਮਨੁੱਖਾਂ ਨੂੰ ਛੇ ਹਜ਼ਾਰ ਸਾਲ ਪਹਿਲਾਂ ਵਾਲੇ ਨੈਰੇਟਿਵ ਦੇ ਮੁਤਾਬਿਕ ਜੋ ਚੱਲਦਾ ਸਾਡੀ ਦੁਨੀਆ ਦਾ, ਜੋ ਚੱਲਦਾ ਵੀ ਛੇ ਹਜ਼ਾਰ ਸਾਲ ਪਹਿਲਾਂ ਇਨਸਾਨੀ ਸਭਿਅਤਾ ਸ਼ੁਰੂ ਹੋਈ, ਜਿਹੜੇ ਹੋਮੋ ਸੇਪੀਅਨ ਸੇਪੀਅਨ ਆਪਾਂ ਉਹ ਜਿਹੜੇ ਨੇ, ਉਹ ਵੀ ਦੱਸਿਆ ਜਾਂਦਾ ਵੀ ਉਹ ਈਡਨ ਗਾਰਡਨ ਵੀ ਅੰਦਰੂਨੀ ਦੁਨੀਆ ਹੈ, ਧਰਤੀ ਦੇ ਅੰਦਰ ਵਸੀ ਕੋਈ ਦੁਨੀਆ, ਕਿਉਂਕਿ ਧਰਤੀ ਦੇ ਉੱਪਰ ਤਾਂ ਬਹੁਤ ਸਾਰੇ ਵਿਦਵਾਨਾਂ ਨੇ ਉਹਦੇ ਪੁਰਾਣੇ ਅਵਸ਼ੇਸ਼ ਲੱਭਣ ਦੀ ਕੋਸ਼ਿਸ਼ ਕੀਤੀ, ਕਿਤੋਂ ਕੁਝ ਨਹੀਂ ਮਿਲਿਆ। ਉਹ ਕਿਹਾ ਜਾਂਦਾ ਵੀ ਧਰਤੀ ਦੇ ਅੰਦਰ ਮੌਜੂਦ ਦੁਨੀਆ ਹੈ ਤੇ ਉਸੇ ਨੂੰ ਇੱਕ ਲੈਬ ਦੇ ਤੌਰ ਤੇ ਵਰਤ ਕੇ ਉੱਥੇ ਹੀ ਇਨਸਾਨਾਂ ਨੂੰ, ਪਹਿਲੇ ਇਨਸਾਨਾਂ ਨੂੰ, ਐਡਮ ਤੇ ਈਵ ਨੂੰ ਪੈਦਾ ਕੀਤਾ ਗਿਆ ਸੀ ਤੇ ਉਹ ਕੇਵ ਆਫ ਪੈਟਰੀਆਰਕ ਤੋਂ ਉਹਦਾ ਰਸਤਾ ਜਾਂਦਾ। ਇਹਦੇ ਸਬੂਤ ਮਿਲੇ ਨੇ, ਹਾਲਾਂਕਿ ਇੰਨੀ ਟਾਈਟ ਹੈ ਕਿ ਢਹੀ ਹੋਈ ਹੈ ਇੰਨੀ, ਕਿਉਂਕਿ ਇੰਨੇ ਭੁਚਾਲ ਆ ਗਏ ਪੁਰਾਣੇ ਟਾਈਮਾਂ ਤੋਂ ਲੈ ਕੇ, ਛੇ ਹਜ਼ਾਰ ਸਾਲ ਪੁਰਾਣੇ ਟਾਈਮ ਤੋਂ ਲੈ ਕੇ ਹੁਣ ਤੱਕ, ਇਸ ਕਰਕੇ ਉਹ ਥੱਲੇ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨਦੇ ਨੇ ਵੀ ਇਹਦੇ ਅੰਦਰ ਇਹ ਥੱਲੇ ਤੱਕ ਜਾਂਦਾ ਹੈ ਇਹ ਰਾਹ ਕਿਤੇ ਨਾ ਕਿਤੇ। ਫਿਰ ਗ੍ਰੈਂਡ ਕੈਨੀਅਨ ਬਾਰੇ ਆਪਾਂ ਸੁਣਦੇ ਹਾਂ, ਇਹਦੇ ਤੇ ਆਪਾਂ ਪੂਰਾ ਪੂਰਾ ਪ੍ਰੋਗਰਾਮ ਕੀਤਾ, ਤੁਸੀਂ ਗ੍ਰੈਂਡ ਕੈਨੀਅਨ ਵਾਲਾ ਆਪਣੇ ਜਾ ਕੇ YouTube ਦੇ ਉੱਤੇ ਦੇਖ ਸਕਦੇ ਹੋ, Adrishyam ਪੰਜਾਬੀ ਚੈਨਲ ਦੇ ਉੱਤੇ। ਉਹ ਜਿਹੜੇ ਗ੍ਰੈਂਡ ਕੈਨੀਅਨ ਦੇ ਹੇਠਾਂ ਵੀ ਬਹੁਤ ਸਾਰੀਆਂ ਜਿਹੜੀਆਂ Inner-Worlds ਬਸੇ ਹੋਏ ਨੇ, ਅੰਡਰਗਰਾਉਂਡ ਵਰਲਡਸ, ਜਿਹਨੂੰ ਆਪਾਂ ਭੂਮੀਗਤ ਸੰਸਾਰ ਕਹਿ ਸਕਦੇ ਹਾਂ। ਤਾਂ ਉਹ ਗ੍ਰੈਂਡ ਕੈਨੀਅਨ ਦੇ ਅੰਦਰ ਜਿਹੜੀਆਂ ਜਾਇੰਟ ਸਿਵਲਾਈਜੇਸ਼ਨ ਦੇ ਦੱਸਿਆ ਜਾਂਦਾ ਵੀ ਉੱਥੇ ਰਹਿਣ ਵਾਲੀਆਂ ਜਿਹੜੀਆਂ ਸਿਵਲਾਈਜੇਸ਼ਨ ਉਹਨਾਂ ਦੇ ਕੱਦ ਕਾਠ ਪੰਜਾਹ ਪੰਜਾਹ ਫੁੱਟ ਲੰਮੇ ਹੋਇਆ ਕਰਦੇ ਸੀ। ਇਹਦੇ ਸਬੂਤ ਵੀ ਮਿਲੇ ਨੇ, ਹਾਲਾਂਕਿ ਸਮਿਥਸੋਨੀਅਨ ਨੇ ਇਹ ਸਬੂਤ ਬਹੁਤ ਜ਼ਿਆਦਾ ਕਵਰ ਅਪ ਕੀਤੇ ਨੇ, ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਐਡੀਆਂ ਵੱਡੀਆਂ ਵੱਡੀਆਂ ਖੋਪੜੀਆਂ ਮਿਲੀਆਂ ਨੇ, ਪੰਜ ਪੰਜ ਫੁੱਟ ਦੀਆਂ ਤਾਂ ਖੋਪੜੀਆਂ ਮਿਲੀਆਂ ਨੇ, ਪੈਰਾਂ ਦੇ ਨਿਸ਼ਾਨ ਦੁਨੀਆ ਭਰ ਚ ਮਿਲਦੇ ਨੇ ਉਹਦੇ, ਬਹੁਤ ਵੱਡੇ ਵੱਡੇ ਕੰਕਾਲ ਮਿਲ ਰਹੇ ਨੇ, ਸਕੈਲਟਨਸ ਮਿਲ ਰਹੇ ਨੇ ਇਨਸਾਨ ਦੇ, ਜਿਹੜੇ ਉਹਦੇ ਹੱਥਾਂ ਦੇ ਸਾਈਜ਼, ਪੈਰਾਂ ਦੇ ਸਾਈਜ਼ ਦੇਖ ਕੇ ਪਤਾ ਲੱਗਦਾ ਵੀ ਇਹ ਜਿਹੜੇ ਬੰਦਿਆਂ ਦੇ ਐਡੇ ਐਡੇ ਪੈਰ ਹੱਥਾਂ ਮਿਲ ਰਹੇ ਨੇ, ਹੱਡ ਮਿਲ ਰਹੇ ਨੇ ਉਹਦੇ, ਕਿ ਉਹਨਾਂ ਦੇ ਆਪਦੇ ਕੱਦ ਕਿੱਡੇ ਕਿੱਡੇ ਹੋਣੇ, ਉਹਨਾਂ ਦੇ ਕੱਦ ਪੱਚੀ ਤੋਂ ਪੰਜਾਹ ਫੁੱਟ ਦੇ ਵਿੱਚ ਦੱਸੇ ਜਾਂਦੇ ਨੇ। ਜਾਇੰਟ ਸਿਵਲਾਈਜੇਸ਼ਨ ਤੇ ਆਪਾਂ ਇੱਕ ਅਲੱਗ ਪ੍ਰੋਗਰਾਮ ਕਰਕੇ ਵੀ ਤੁਹਾਨੂੰ ਦੱਸਾਂਗੇ ਵੀਰੋ। ਤੁਰਕੀ ਦੀਆਂ ਡਰਿਉਂਕੂ ਦੀਆਂ ਗੁਫਾਵਾਂ, ਹਾਲਾਂਕਿ ਉਹ ਖਾਲੀ ਪਈਆਂ ਨੇ, ਉਹਨਾਂ 'ਚ ਕੋਈ ਜੀਵ ਨਹੀਂ ਮਿਲੇ, ਤਾਂ ਉਹ ਵੀ ਬਹੁਤ ਵੱਡਾ ਸਬੂਤ ਨੇ ਬਾਹਰ ਅੰਦਰੂਨੀ ਦੁਨੀਆ ਦਾ, ਉਹਨੂੰ ਤੁਸੀਂ ਜੇ ਤੁਰਕੀ ਦੀਆਂ ਡਰਿੰਕੂ ਦੀਆਂ ਗੁਫਾਵਾਂ ਨੂੰ ਸਰਚ ਕਰੋਗੇ ਨਾ, ਤੁਸੀਂ ਦੇਖੋਗੇ ਵੀ ਇਹੋ ਜਿਹਾ ਸੰਸਾਰ, ਉਹ ਤੋਂ ਸਪਸ਼ਟ ਪ੍ਰਮਾਣ ਕੋਈ ਨਹੀਂ ਵੀ ਧਰਤੀ ਦੇ ਅੰਦਰੂਨੀ ਦੁਨੀਆ ਪੂਰੀ ਪੂਰੀ ਮੌਜੂਦ ਹੈ ਤੇ ਉਹਨੂੰ ਬਿਲਕੁਲ ਉਹਦਾ ਕਲੀਅਰ ਤੱਥ ਮੰਨਿਆ ਜਾ ਸਕਦਾ। ਪਰ ਸਾਡੀਆਂ ਸਰਕਾਰਾਂ ਇਹਨਾਂ ਚੀਜ਼ਾਂ ਨੂੰ ਲੁਕਾਉਂਦੀਆਂ ਨੇ। ਅਲਾਸਕਾ ਦੇ ਏਰੀਏ ਦੇ ਅੰਦਰ, ਅਮਰੀਕਾ ਤੇ ਕੈਨੇਡਾ ਵਾਲੇ ਪਾਸੇ ਅਲਾਸਕਾ ਦਾ ਜਿਹੜਾ ਏਰੀਆ ਪੈਂਦਾ, ਉਹ ਉੱਥੇ ਵੀ ਇਨਰ Inner-Earth Worlds ਦੇ ਬਹੁਤ ਸਾਰੇ ਸਬੂਤ ਮਿਲਦੇ ਨੇ। ਉੱਥੇ ਇੱਕ ਡਾਰਕ ਪਿਰਾਮਿਡ ਨਾਮ ਦੀ ਅੰਦਰ ਤਕੋਨਾ ਜਾਂ ਇੱਕ ਹੋਰ ਹੀ ਮੈਟ ਮੈਟਲ ਦਾ ਅਲੱਗ ਹੀ ਅਜੀਬ ਜੀ, ਜਿਵੇਂ ਆਪਾਂ ਮੈਟਰੋਇਡ ਹੁੰਦੇ ਨੇ ਜਿਹੜੇ ਉੱਪਰੋਂ ਗਿਰਦੇ ਪੱਥਰ ਨੇ, ਉਹਨਾਂ ਦਾ ਜਿਹੜਾ ਮਟੀਰੀਅਲ ਹੁੰਦਾ ਰੇਅਰ ਅਰਥ ਮੈਟਲ, ਉਸ ਤਰ੍ਹਾਂ ਦਾ, ਜਾਂ ਇਹ ਜਵਾਲਾਮੁਖੀਆਂ ਜੋ ਉਹਦਾ ਬਣਿਆ ਹੋਇਆ ਇੱਕ ਤਕੋਨਾ ਪਿਰਾਮਿਡ ਜਿਹਾ ਵੀ ਹੈਗਾ ਉਹਦੇ ਅੰਦਰ ਹੀ, ਉਹ ਵੀ ਅੰਦਰ ਗੁਫਾ ਦੇ ਵਿੱਚ ਹੀ ਪਿਆ। ਸਾਈਬੇਰੀਆ ਦੇ ਵਿੱਚ ਤਾਂ ਪਹਾੜੀਆਂ ਤੇ ਪਾਣੀ ਦੇ ਅੰਦਰ ਝੀਲਾਂ ਜਿਹੜੀਆਂ ਨੇ, ਵੋਸਟੋਕ ਹੋ ਗਈ, ਬਾਇਕਾਲ ਹੋ ਗਈ, ਉਹਨਾਂ ਦੇ ਹੇਠਾਂ ਵੀ ਦੁਨੀਆ ਵਸੀ ਜਿਹੜੀ ਹੈ ਦੱਸੀ ਜਾਂਦੀ ਹੈ। ਬਹੁਤ ਸਾਰੇ ਗਏ ਹੋਏ ਰਿਸਰਚਰਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ। ਅੰਡਰਗਰਾਉਂਡ ਬੇਸਿਸ ਤੇ ਏਲੀਅਨ ਦਾ ਵੀ ਬਹੁਤ ਵੱਡਾ ਸੰਬੰਧ ਹੈ ਵੀਰੋ। ਇਹਦੇ ਬਾਰੇ ਮਾਊਂਟ ਸ਼ਾਸਤਾ ਚੋਂ ਤਾਂ ਜਿੰਨੇ ਦੱਸਦੇ ਨੇ ਵੀ ਦੁਨੀਆ ਭਰ ਦੀਆਂ ਜਿਹੜੀਆਂ ਆਪਾਂ ਇਹ Inner-Worlds ਦੀ ਗੱਲ ਕਰਦੇ ਹਾਂ, ਇਹ ਜ਼ਿਆਦਾਤਰ ਹਾਈਲਾਈਟ ਉਦੋਂ ਹੋਈਆਂ ਜਦੋਂ ਬਹੁਤ ਸਾਰੇ ਲੋਕਾਂ ਨੇ ਪਹਾੜੀ ਚੋਟੀਆਂ ਦੇ ਵਿਚਾਲੇ ਡੂੰਘੀਆਂ ਜਿਹੀਆਂ ਥਾਵਾਂ ਦੇ ਵਿੱਚੋਂ ਉੜਨ ਤਸ਼ਤਰੀਆਂ ਦੇ ਨਿਕਲਣ ਦੀ ਗੱਲ ਕੀਤੀ ਜਾਂ ਉੱਥੋਂ ਨਿਕਲਣ ਵਾਲੇ ਏਲੀਅਨਸ ਦੀ ਗੱਲ ਕੀਤੀ। ਕਿਤੇ ਨਾ ਕਿਤੇ ਇਹਦੇ ਗਵਾਹ ਦੁਨੀਆ ਭਰ ਦੇ ਵਿੱਚ ਮੌਜੂਦ ਨੇ। ਲੋਕ ਬਿਆਨ ਦਿੰਦੇ ਨੇ ਵੀ ਹਾਂ, ਸਾਨੇ ਪਹਾੜਾਂ ਦੇ ਵਿਚਾਲਿਓਂ, ਉਹ ਚਾਹੇ ਹਿਮਾਲਿਆ ਹੋਵੇ, ਚਾਹੇ ਤਿੱਬਤ ਹੋਵੇ, ਚਾਹੇ ਮਾਊਂਟ ਸ਼ਾਸਤਾ ਹੋਵੇ, ਚਾਹੇ ਵੀਅਤਨਾਮ ਹੋਵੇ, ਚਾਹੇ ਐਕਵਾਡੋਰ ਹੋਵੇ, ਚਾਹੇ ਗ੍ਰੈਂਡ ਕੈਨੀਅਨ ਹੋਵੇ, ਚਾਹੇ ਇਜ਼ਰਾਈਲ ਦਾ ਈਡਨ ਗਾਰਡਨ ਹੋਵੇ, ਚਾਹੇ ਜਿਹੜਾ ਫਿਲੀਪੀਨਜ਼ ਦੀਆਂ ਗੁਫਾਵਾਂ ਹੋਣ, ਚਾਹੇ ਕੰਬੋਡੀਆ ਦੀਆਂ ਗੁਫਾਵਾਂ ਹੋਣ, ਸਾਰੀਆਂ ਦੇ ਉੱਪਰ ਉੜਨ ਤਸ਼ਤਰੀਆਂ ਦਾ ਦੀ ਮੌਜੂਦਗੀ ਦੇਖੀ ਗਈ। ਆਪਣੇ ਤੇ ਭਾਰਤ ਤੇ ਤਿੱਬਤ ਦੇ ਵਿਚਾਲੇ ਜਿਹੜੀ ਇੱਕ ਉਹ ਵੱਡੀ ਝੀਲ ਪੈਂਦੀ ਆ, ਉਹਦਾ ਵੀ ਜਿਹੜਾ ਹੈ ਦੱਸਿਆ ਜਾਂਦਾ ਵੀ ਉੱਥੇ ਵੀ ਉੜਨ ਤਸ਼ਤਰੀਆਂ ਆਏ ਦਿਨ ਦੇਖਣ ਨੂੰ ਮਿਲਦੀਆਂ। ਸੋ ਦੋਸਤੋ, ਤੁਹਾਨੂੰ ਆਪਣਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਹੇਠਾਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ ਵੀ ਤੁਹਾਨੂੰ ਕੀ ਲੱਗਦਾ ਵੀ Agartha ਤੇ Shambhala ਤੇ Patala ਇੱਕੋ ਚੀਜ਼ ਹੈ, ਤੇ ਕੀ ਤੁਸੀਂ ਵਾਕਈ ਮੰਨਦੇ ਹੋ ਵੀ ਇਹ ਜਿਹੜੀਆਂ ਆਪਣੀਆਂ ਆਪਾਂ ਜਿਹੜੇ ਆ ਆਪਣਾ ਡੀਐਨਏ ਜਿਹੜਾ ਹੈ ਪੁਰਾਤਨ ਅੰਦਰੂਨੀ ਵਸੀਆਂ ਹੋਈਆਂ ਸਭਿਅਤਾਵਾਂ ਤੋਂ ਹੀ ਆਇਆ, ਜਾਂ ਉਹ ਕਿਸੇ ਖਤਰੇ ਦੇ ਕਾਰਨ, ਪਰਮਾਣੂ ਵਰਗੇ ਖਤਰੇ ਦੇ ਕਾਰਨ, ਜਾਂ ਇਨਸਾਨ ਦਾ ਸੁਭਾਅ ਮਾੜਾ ਹੋ ਜਾਣ ਦੇ ਕਾਰਨ, ਜਾਂ ਹਿੰਦੂ ਧਰਮ ਗ੍ਰੰਥਾਂ ਦੇ ਮੁਤਾਬਕ ਜਦੋਂ ਕਲਯੁੱਗ ਸ਼ੁਰੂ ਹੁੰਦਾ ਤਾਂ ਉਹ ਅੰਦਰ ਚਲੀਆਂ ਗਈਆਂ ਸਭਿਅਤਾਵਾਂ, ਹਿੰਦੂ ਧਰਮ ਗ੍ਰੰਥ ਇਹ ਕਹਿੰਦੇ ਨੇ। ਤਾਂ ਤੁਸੀਂ ਇਹਦੇ 'ਚ ਇਹਨੂੰ ਮੰਨਦੇ ਹੋ ਜਾਂ ਤੁਹਾਡੇ ਮਨ ਨੂੰ ਲੱਗਦੀ ਹੈ ਵੀ ਇਹ ਕੋਈ ਥਿਊਰੀ? ਸੋ ਐਡਮੰਡ ਹੇਲੀ ਨੇ ਜੋ ਕਿਹਾ ਵੀ ਧਰਤੀ ਜਿਹੜੀ ਆ ਅੰਦਰੋਂ ਖੋਖਲੀ ਹੈ, ਇਹ ਤਾਂ ਬਿਲਕੁਲ ਮੰਨਣ ਦੇ ਲਾਇਕ ਗੱਲ ਹੈ ਕਿ ਅੰਦਰੂਨੀ ਜਿਹੜੀ ਉਹ ਕਹਿੰਦਾ ਵੀ ਸੈਂਟਰਲ ਕੋਰ ਹੈ, ਉਹ ਸੂਰਜ ਵਾਂਗੂ ਕੰਮ ਕਰਦੀ ਹੈ ਉਹਦੇ ਲਈ। ਸੋ ਐਡਮੰਡ ਹੇਲੀ ਦੇ ਇਸ ਸਿਧਾਂਤ ਬਾਰੇ ਵੀ ਤੁਹਾਡਾ ਕੀ ਵਿਚਾਰ ਆ? ਸੋ ਦੋਸਤੋ, ਸਾਰੇ ਵੀਰ ਹੇਠਾਂ ਕਮੈਂਟਾਂ ਦੇ ਵਿੱਚ ਦੱਸਣਾ ਨਾ ਭੁੱਲਣਾ। ਸੋ ਵੀਰ ਬਣ ਕੇ ਕਮੈਂਟ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਭਾਰਤ ਦੇ ਲੋਕਾਂ ਨੂੰ, ਖਾਸ ਕਰ ਪੰਜਾਬ ਦੇ ਆਪਣੇ ਵੀਰਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਪੈਰਾਨੋਰਮਲ ਬਾਰੇ ਜਾਣਕਾਰੀ ਤੇ ਅਨੋਮਲੀਜ਼ ਬਾਰੇ ਜਾਣਕਾਰੀ। ਅਨੋਮਲੀਜ਼ ਤੇ ਪੈਰਾਨੋਰਮਲ ਚੀਜ਼ਾਂ ਉਹ ਹੁੰਦੀਆਂ ਨੇ ਵੀਰੋ ਜਿਹੜੀਆਂ ਆਮ ਸਧਾਰਨ ਕੁਦਰਤੀ ਨਿਯਮਾਂ ਤੋਂ ਬਾਹਰ ਦੀ ਗੱਲ ਹੁੰਦੀ ਹੈ, ਕੁਝ ਵੱਖਰੀ ਗੱਲ ਹੁੰਦੀ ਹੈ, ਕੁਝ ਹਟ ਕੇ ਹੁੰਦੀ ਹੈ, ਜੋ ਨਾਰਮਲ ਤੋਂ ਹਟ ਕੇ ਹੁੰਦੀ ਹੈ ਜਿਹੜੀ ਚੀਜ਼, ਉਹਨਾਂ ਚੀਜ਼ਾਂ ਨੂੰ ਹੀ ਆਪਾਂ ਸੁਪਰਨੈਚੁਰਲ, ਉਹਨਾਂ ਨੂੰ ਹੀ ਪੈਰਾਨੋਰਮਲ ਜਾਂ ਉਹਨਾਂ ਨੂੰ ਹੀ ਅਨੋਮਲੀਜ਼ ਜਾਂ ਉਹਨਾਂ ਨੂੰ ਮਿਸਟਰੀਜ਼ ਜਾਂ ਅਮੇਜ਼ਿੰਗ, ਅਚੰਭਿਤ ਕਰ ਦੇਣ ਵਾਲੀਆਂ ਗੱਲਾਂ ਕਹਿੰਦੇ ਆ। ਸੋ ਇਹਦੇ ਬਾਰੇ ਕਮੈਂਟ ਕਰਨਾ ਦੋਸਤੋ ਨਾ ਭੁੱਲਣਾ ਤੇ ਵੱਧ ਤੋਂ ਵੱਧ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।